ਉਹ ਬਿਜਲੀ ਦਾ ਬਿੱਲ ਦੇ ਆਂਦਾ? ਨਾਲੇ ਰਾਸ਼ਨ ਦੇ ਪੈਸੇ ਦੇਣੇ ਸੀ, ਉਹ ਦੇ ਆਂਦੇ? ਮੈਂ ਕੀ ਕਹਿਣਾ, ਬਿਜਲੀ ਦਾ ਬਿੱਲ ਤੇ ਰਾਸ਼ਨ ਦੇ ਪੈਸੇ ਦੇ ਆਂਦੇ? ਉਹ ਤੈਨੂੰ ਪੁੱਛ ਰਿਆਂ ਛੋਟੇ।
ਚਾਚਾ ਜੀ, ਤੁਸੀਂ ਕਦੋਂ ਆਏ?
ਕੀ ਹੋ ਗਿਆ ਤੁਹਾਨੂੰ ਨੌਜਵਾਨਾਂ ਨੂੰ? ਮੈਨੂੰ ਤਾਂ ਐਂ ਲੱਗਦਾ ਜਿਵੇਂ ਤੂੰ ਖੂਹ ਦੇ ਵਿੱਚ ਵੜ ਕੇ ਮੋਬਾਈਲ ਵੇਖਦਾ ਪਿਆ ਯਾਰ। ਉਹ ਨਿਕਲਿਆ ਕਾਕੇ ਬਾਹਰ, ਇਹਦੇ ਚੋਂ ਨਿਕਲਿਆ। ਤੁਹਾਡੀ ਨੌਜਵਾਨਾਂ ਦੀ ਨਾ ਇਸ ਮੋਬਾਈਲ ਨੇ ਜਖਣਾ ਪੱਟ ਦਿੱਤੀ ਹੈਂ। ਇਹਨੂੰ ਗੋਲੀ ਮਾਰ, ਇਹਨੂੰ ਬੰਦ ਕਰ ਦੇ। ਤੁਸੀਂ ਆ ਜਿਹੜਾ 24 ਘੰਟੇ ਮੋਬਾਈਲ ਦੇ ਆ ਲੱਗੇ ਰਹਿੰਦੇ ਨਾ ਉਂਗਲਾਂ ਮਾਰਨ, ਇਹਨੇ ਤੁਹਾਡਾ ਦਿਮਾਗ ਨਾ ਇੱਕ ਦਿਨ ਜਮਾਂ ਖਾਲੀ ਡੱਬੇ ਵਰਗਾ ਕਰ ਦੇਣਾ ਏ। ਕਰ ਕੀ ਦੇਣਾ, ਕਈਆਂ ਦਾ ਤਾਂ ਕਰ ਵੀ ਦਿੱਤਾ ਹੋਣਾ ਇਹਨੇ। ਉਹ ਕੀ ਕੱਢਣ ਡਿਆ ਇਹਦੇ ਵਿੱਚੋਂ ਯਾਰ?
ਓ ਚਾਚਾ ਜੀ, ਮੈਂ ਆਨਲਾਈਨ ਪੜ੍ਹਾਈ ਕਰ ਰਿਹਾ।
ਆਨਲਾਈਨ ਪੜ੍ਹਾਈ ਕਰ ਰਿਹਾ। ਆ ਜਿਹੜਾ ਆਨਲਾਈਨ ਪੜ੍ਹਾਈ ਦੇ ਨਾਂ ਤੇ ਤੁਸੀਂ ਮਾਪਿਆਂ ਨੂੰ ਬੇਵਕੂਫ ਬਣਾਇਆ ਨਾ, ਸਾਨੂੰ ਸਭ ਪਤਾ।
ਆ ਵੇਖੋ, ਆ ਵੇਖੋ।
ਕੀ ਐ ਇਹ? ਆਨਲਾਈਨ ਪੜ੍ਹਾਈ ਹੁੰਦੀ ਪਈ ਏ? ਉਹ ਤੂੰ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਕਿ ਨਹੀਂ ਕਰਨਾ? ਤੇਰੀ BA complete ਹੋਣ ਤੇ ਆਈ ਏ, ਹੈਂ? ਤੇ ਤੇਰੇ ਪਿਓ ਨੂੰ ਮੈਂ ਕਹਿਣਾ ਕਿ ਇਹਨੂੰ ਲਾ ਕਿਤੇ ਕੰਮ। 24 ਘੰਟੇ ਮੋਬਾਈਲ, 24 ਘੰਟੇ ਉਂਗਲਾਂ, ਉਂਗਲਾਂ, ਉਂਗਲਾਂ। ਮੈਨੂੰ ਲੱਗਦਾ ਤੂੰ ਰਾਤ ਨੂੰ ਸੁੱਤਾ ਪਿਆ ਵੀ ਲੱਗਦਾ ਉਂਗਲਾਂ ਮਾਰਦਾ ਰਹਿਣਾ ਏਂ। ਇਹਨੂੰ ਮਾਰ ਗੋਲੀ ਯਾਰ, ਬੰਦ ਕਰ ਇਹਨੂੰ। ਕੋਈ ਵੱਡਾ ਛੋਟਾ ਵੇਖ ਲਿਆ ਕਰੋ। ਤੇਰੇ ਨਾਲ ਗੱਲ ਕਰ ਰਿਹਾ ਤੂੰ।
ਚਾਚਾ ਜੀ, ਦੱਸੋ।
ਹੁਣੇ ਮੇਰੇ ਮੂੰਹੋਂ। ਹੈਂ? ਕੀ ਦੱਸੋ? ਉਹ ਬਿੱਲ ਦੇ ਆਂਦਾ?
ਦੇ ਆਨਾ ਚਾਚਾ ਜੀ, ਦੇ ਆਨੇ।
ਦੇ ਆਨਾ ਚਾਚਾ ਜੀ, ਦੇ ਆਨੇ। ਤੇ ਰਾਸ਼ਨ ਦੇ ਪੈਸੇ?
ਉਹ ਵੀ ਦੇ ਆਨੇ।
ਉਹ ਵੀ ਦੇ ਆਨੇ। ਬੜੇ ਸਟਾਈਲ ਨਾਲ ਕਹਿਣਾ, ਉਹ ਵੀ ਦੇ ਆਨੇ।
ਹੱਦ ਹੋ ਗਈ ਯਾਰ ਤੁਹਾਡੀ ਨੌਜਵਾਨਾਂ ਦੀ, ਅਕਲ ਹੀ ਨਹੀਂ ਹੈਗੀ, ਕੰਮ ਹੀ ਕੋਈ ਨਹੀਂ ਰਹਿ ਗਿਆ। ਤੈਨੂੰ ਪਤਾ ਹੀ ਨਹੀਂ ਹੈ, ਮੈਂ ਤੇਰੇ ਕੋਲ ਆ ਕੇ ਚਾਰ ਪੰਜ ਵਾਰੀ ਤੈਨੂੰ ਪੁੱਛ ਲਿਆ। ਉਹ ਤੇਰੀ ਪੜ੍ਹਾਈ ਹੁਣ ਕੰਪਲੀਟ ਹੈ,
ਓਹੋ ਚਾਚਾ ਜੀ, ਤੁਹਾਨੂੰ ਦੱਸਿਆ ਮੈਂ ਬਾਹਰ ਜਾਣਾ ਹੈ, ਕੰਪਲੀਟ ਹੋਣ ਵਾਲੀ ਆ ਬਸ।
ਬਾਹਰ ਜਾਣਾ। ਉਹ ਤੈਨੂੰ ਪਤਾ ਨਾ, ਨਿਊਜ਼ ਵੇਖਦੇ ਆ, ਉਹ ਟਰੰਪ ਸਾਹਿਬ ਉੱਥੋਂ ਜਹਾਜ਼ ਭਰ ਭਰ ਕੇ ਬੜੇ ਇੱਜ਼ਤ ਮਾਨ ਨਾਲ ਆਪਣੇ ਆਪ ਦੇ ਭਰਾਵਾਂ ਨੂੰ ਹੱਥਾਂ 'ਚ ਬੇੜੀਆਂ ਪਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਜਹਾਜ਼ ਭਰ ਭਰ ਵਾਪਸ ਭੇਜਦੇ ਪਏ ਆ, ਤੇ ਤੂੰ ਫਿਰ ਕਹਿੰਦਾ ਮੈਂ ਬਾਹਰ ਜਾਣਾ, ਬਾਹਰ ਜਾਣਾ। ਓਏ ਬੰਦੇ ਦਾ ਪੁੱਤ ਬਣ, ਇੱਥੇ ਚੁੱਪ ਕਰਕੇ ਕੰਮ ਕਰ ਲੈ ਕੋਈ, ਬਾਹਰ ਕੋਈ ਹਾਲ ਨਹੀਂ, ਨਾ ਉੱਥੇ ਕੰਮ ਹੈ, ਨਾ ਉੱਥੇ ਬੰਦੇ ਦੀ ਹੁਣ ਕਦਰ ਹੈ। ਬਸ ਪੈਸਾ ਖਰਾਬ ਕਰਨ ਦੀ ਲੋੜ ਨਹੀਂ ਹੈ। ਤੇਰਾ ਪਿਓ ਬੜੇ ਮੁਸ਼ਕਲ ਨਾਲ ਪੈਸੇ ਕਮਾਉਂਦਾ ਹੈ। ਆਖੇ ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ। ਤੈਨੂੰ ਪਤਾ ਨਾ ਟਰੰਪ ਸਾਹਿਬ ਹੁਣ ਸੈਨਿਕ ਜਹਾਜ਼ ਭੇਜ ਭੇਜ ਕੇ ਸਾਰੇ ਉੱਥੋਂ ਦੇ ਪੰਜਾਬੀ ਆਪਣੇ ਵਾਪਸ ਭੇਜਦਾ ਪਿਆ। ਮੈਨੂੰ ਲੱਗਦਾ ਦੂਜਾ ਪਤਾ ਨਹੀਂ ਤੀਜਾ ਜਹਾਜ਼ ਵਾਪਸ ਆਉਣ ਵਾਲਾ।
ਓਹੋ ਚਾਚਾ ਜੀ, ਮੈਂ ਕਿਸੇ ਟਰੰਪ ਨੂੰ ਨਹੀਂ ਜਾਣਦਾ, ਮੈਂ ਬਾਹਰ ਜਾਣਾ ਹੈ।
ਦੁਨੀਆ ਤੇ ਕੀ ਕੁਝ ਹੋ ਜਾਂਦਾ, ਮੈਂ ਬਾਹਰ ਜਾਣਾ। ਹੱਦ ਆ ਯਾਰ। ਉਹ ਜੇ ਬਾਹਰ ਜਾ ਕੇ ਉਥੋਂ ਛਿੱਤਰ ਖਾ ਕੇ ਵਾਪਸ ਮੁੜਨਾ ਤੇ ਫਾਇਦਾ ਕੀ ਇਹੋ ਜਿਹੇ ਪੈਸੇ ਖਰਾਬ ਕਰਨ ਦਾ? ਵਿਚਾਰੇ ਆਪਣੇ ਵੀਰ 42-42 ਲੱਖ ਰੁਪਈਆ ਲਾ ਕੇ ਨਾ ਤੇ ਬੇਇੱਜ਼ਤੀ ਕਰਾ ਕੇ ਵਾਪਸ ਮੁੜੇ ਆ, ਹੈਂ, ਤੇ ਪੈਸੇ ਖਾ ਕੇ ਬਹਿ ਗਏ ਏਜੰਟ ਤੇ ਵਿਚਾਲੜੇ ਬੰਦੇ। ਨਾਲੇ ਆਪਣੇ ਪੰਜਾਬੀਆਂ ਨੇ ਡੌਂਕੀ ਲਾਉਂਦੇ ਜੁੱਤੀਆਂ ਖਾਧੀਆਂ, ਬੇਇੱਜ਼ਤੀ ਕਰਾਈ, ਭੁੱਖੇ ਰਹੇ। ਅਕਲ ਹੀ ਨਹੀਂ ਹੈਗੀ ਤੈਨੂੰ ਯਾਰ। ਕੋਈ ਚੁੱਪ ਕਰਕੇ ਇੱਥੇ ਕੰਮ ਕਰ ਲੈ, ਸਿਆਣਾ ਬਣ, ਪੈਸਾ ਖਰਾਬ ਕਰਨ ਦੀ ਲੋੜ ਨਹੀਂ ਹੈ। ਬਾਹਰ ਜਾਣਾ, ਬਾਹਰ ਜਾਣਾ, ਇੱਥੇ ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਬਾਹਰ ਜਾਣਾ। ਓਏ ਅਕਲ ਨੂੰ ਹੱਥ ਮਾਰ ਕੁਛ। ਤੇ ਨਾਲੇ ਜਿਹੜਾ ਤੂੰ ਪੜ੍ਹਾਈ ਦੇ ਨਾਂ ਤੇ ਆ ਜਿਹੜਾ ਰਾਤ ਨੂੰ ਲੱਗੇ ਰਹਿਣਾ ਨਾ 1-1 2-2 ਵਜੇ ਤੱਕ, ਮੈਨੂੰ ਸਭ ਪਤਾ ਹੈ। ਦਿਮਾਗ ਟਿਕਾਣੇ ਕਰ ਲਾ ਆਪਦਾ। ਤੁਸੀਂ ਮਾਂ ਪਿਓ ਨੂੰ ਬੇਵਕੂਫ ਬਣਾਇਆ। ਉਹ ਤੋਂ ਮਾਪਿਆਂ ਦੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਜਵਾਕਾਂ ਨੂੰ ਮੋਬਾਈਲ ਲੈ ਕੇ ਦੇ ਦਿੰਦੇ ਆ, ਹੈਂ, ਹਾਲੇ ਪਤਾ ਵੀ ਏ ਹੁਣ ਮੋਬਾਈਲ ਦੇ ਵਿੱਚ ਕੀ ਕੁਝ ਗੰਦ ਆਉਂਦਾ। ਮੈਨੂੰ ਲੱਗਦਾ ਹੁਣ ਨਾ 2-4 ਸਾਲ ਦਾ ਬੱਚਾ ਸਮਝੋ ਜਵਾਨ ਹੈ, ਕੁਛ ਨਹੀਂ ਛੁਪਿਆ ਰਹਿ ਗਿਆ ਹੁਣ, ਸ਼ਰਮਾਂ ਭਾਂਡੇ 'ਚ ਵੜ ਗਈਆਂ, ਪਤਾ ਨਹੀਂ ਕੀ ਕੁਝ ਵੇਖਦੇ ਰਹਿੰਦੇ ਮੋਬਾਈਲ ਦੇ ਉੱਤੇ। ਉਹ ਕੁਝ ਸ਼ਰਮ ਨੂੰ ਹੱਥ ਮਾਰੋ। ਜਿਸ ਦਿਨ ਘਰੇ ਰਵੇਂ ਨਾ, ਉਸ ਦਿਨ ਕੰਮ ਧੰਦੇ ਕਰ ਲਿਆ ਕਰ।
ਆਹ ਦੋ ਕੰਮ ਤੈਨੂੰ ਕਹੇ, ਉਹ ਵੀ ਤੇਰੇ ਤੋਂ ਨਹੀਂ ਹੋਏ।
ਚਾਚਾ ਜੀ, ਕਰ ਲਾਂਗੇ ਕੰਮ, ਕੰਮ ਤਾਂ ਹੁੰਦੇ ਹੀ ਰਹਿੰਦੇ ਆ।
ਹਾਂ, ਕੰਮ ਤਾਂ ਹੁੰਦੇ ਹੀ ਰਹਿੰਦੇ ਆ। ਆਹ ਨਹੀਂ ਕੰਮ ਹੁੰਦਾ ਜਿਹੜਾ ਮੋਬਾਈਲ ਤੇ ਉਂਗਲਾਂ ਮਾਰਨ ਵਾਲਾ, ਹਨਾ, 24 ਘੰਟੇ। ਮੈਂ ਜਦੋਂ ਦਾ ਆਇਆ। ਹੱਦ ਹੈ ਯਾਰ।
ਤੂੰ ਵੀ ਪਿੱਛੇ ਹੋ, ਚੱਲ ਚੱਲ ਪਿੱਛੇ ਹੋ।
ਇਹਨੂੰ ਰੋਟੀ ਰੂਟੀ ਪਾਈ ਓ?
ਉਹ ਪਾਨਾ ਚਾਚਾ ਜੀ।
ਪਾਨਾ ਚਾਚਾ ਜੀ, ਤੂੰ ਤਾਂ ਡੱਫ ਕੇ ਬਹਿ ਗਿਆ ਹੋਏਗਾ। ਤੈਨੂੰ ਬੇਜ਼ਬਾਨ ਨੂੰ ਵਿਚਾਰੇ ਨੂੰ ਨਾ ਕੁਛ ਪਾਈਂ ਤੂੰ। ਇੱਕ ਵੀ ਕੰਮ ਨਹੀਂ ਚੱਜ ਦਾ ਤੂੰ ਕਰਦਾ, ਇੱਕ ਵੀ ਕੰਮ। ਤੇਰੇ ਪਿਓ ਨੂੰ ਕਿੰਨੀ ਵਾਰ ਕਿਹਾ, ਉਹ ਇਹਨੂੰ ਕੋਈ ਕੰਮ ਲਾ ਦੇ, ਕੰਮ ਲਾ ਦੇ। ਨਹੀਂ, ਪੜ੍ਹਾਉਣਾ ਹਾਲੇ, ਪੜ੍ਹਾਉਣਾ ਹਾਲੇ, SSP ਬਣਾਉਣਾ ਇਹਨੂੰ। ਬਣ ਗਈ ਸਾਡੀ ਮੰਡੀਰ ਅੱਜ ਦੀ SSP। ਆ ਬਣਾ ਤਾ ਇਹਨੇ ਜੱਜ, SSP ਬਣਾ ਤਾ ਤੁਹਾਨੂੰ ਇਹਨੇ, ਬਣਾ ਤਾ ਤੁਹਾਨੂੰ। ਬਣ ਗਏ ਤੁਸੀਂ SSP, ਜੱਜ ਬਣ ਗਏ ਤੁਸੀਂ। ਕੀ ਬਣੂ ਦੁਨੀਆ ਦਾ? ਕੁਝ ਨਹੀਂ ਹੋ ਸਕਦਾ, ਕੁਝ ਨਹੀਂ ਹੋ ਸਕਦਾ।
ਗੱਲ ਤਾਂ ਚਾਚੇ ਦੀ ਠੀਕ ਹੈ। ਜਿੰਨੇ ਵੀ ਬਾਹਰ ਗਏ, ਪੈਸੇ ਵੀ ਖਰਾਬ ਕਰ ਲਏ, ਕੁਝ ਪੱਲੇ ਵੀ ਨਹੀਂ ਪਿਆ, ਬੇਇੱਜ਼ਤੀ ਕਰਵਾ ਕੇ ਉੱਤੋਂ ਵਾਪਸ ਮੁੜੇ। ਮੈਂ ਨਹੀਂ ਸਮਾਂ ਖਰਾਬ ਕਰਨਾ, ਨਾ ਹੀ ਪੈਸੇ ਖਰਾਬ ਕਰਨੇ। ਲੈ ਚਾਚਾ, ਅੱਜ ਤੋਂ ਬਾਅਦ ਤੁਹਾਨੂੰ ਕੰਪਲੇਂਟ ਨਹੀਂ ਮੇਰੀ ਆਉਂਦੀ। ਮੈਂ ਇੱਥੇ ਰਹਿ ਕੇ ਹੀ ਕੰਮ ਕਰੂੰ। ਨਾ ਹੀ ਤਾਂ ਪੰਜਾਬ ਵਰਗੀ ਮੌਜ ਹੈ ਤੇ ਨਾ ਹੀ ਪੰਜਾਬ ਵਰਗਾ ਪਿਆਰ, ਕਿਤੋਂ ਨਹੀਂ ਮਿਲਣਾ।